ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਮਿਕਸ ਚਾਟ, ਫਰੂਟ ਚਾਟ ਵਿੱਚ ਹੀ ਕਹਿ ਸਕਦੇ, ਵਿੱਚ ਵੈਜੀਟੇਬਲ ਚਾਟ ਕਹਿ ਸਕਦੇ, ਜਿਹਦੇ ਵਿੱਚ ਆਪਾਂ ਨੇ ਆਲੂ ਲੈ ਲਏ ਸੀ ਉਬਾਲ ਕੇ, ਟਮਾਟਰ ਲੈ ਲਿਆ ਸੀ, ਖੀਰਾ ਲੈ ਲਿਆ ਸੀ, ਪਿਆਜ਼ ਲੈ ਲਿਆ ਸੀਗਾ ਅਤੇ ਨਾਲ ਆਪਾਂ ਨੇ ਹਰੀ ਮਿਰਚ ਥੋੜ੍ਹੀ ਜਿਹੀ ਚੋਪ ਕੀਤੀ ਸੀਗੀ। ਅਤੇ ਆਲੂ ਆਪਾਂ ਨੇ ਉਬਾਲ ਕੇ ਉਹ ਵੀ ਥੋੜ੍ਹੇ ਥੋੜ੍ਹੇ ਬਰੀਕ ਚੋਪ ਕਰ ਲਏ, ਟਮਾਟਰ ਵੀ ਕਰ ਲਏ ਅਤੇ ਖੀਰਾ ਵੀ ਕਰ ਲਿਆ ਅਤੇ ਨਾਲ ਪਿਆਜ਼ ਵੀ ਆਪਾਂ ਨੇ ਥੋੜ੍ਹੇ ਚੋਪ ਕਰ ਲਏ। ਇਹ ਬੱਚਿਆਂ ਦੀ ਪਸੰਦ ਦਾ ਬਣਿਆ ਹੈਗਾ, ਨਾ ਕਿ ਵੱਡਿਆਂ ਦੀ ਪਸੰਦ ਦਾ। ਅਤੇ ਇੱਧਰ ਆਪਾਂ ਨੇ ਦਹੀਂ ਲਿਆ ਸੀ ਅਤੇ ਇੱਧਰ ਆਪਾਂ ਨੇ ਇਮਲੀ ਦਾ ਪਾਣੀ ਕੱਢ ਲਿਆ ਸੀ, ਨਾਲ ਆਪਾਂ ਨੇ ਇੱਕ ਨਿੰਬੂ ਦਾ ਰਸ ਲੈ ਲਿਆ ਸੀਗਾ। ਚਲੋ ਅੱਗੇ ਆਪਾਂ ਬਣਾਉਂਦੇ। ਇਹ ਮਨਵੀਰ ਦੀ ਪਸੰਦ ਆ ਗਈ, ਕਹਿੰਦੀ ਮਾਮੀ ਜੀ ਇੱਦਾਂ ਦਾ ਚਾਟ ਚਾਹੀਦਾ ਹੈਗਾ। ਅਤੇ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਤੁਸੀਂ ਚੈਨਲ 'ਤੇ ਨਵੇਂ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਅਤੇ thank you so much ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਬਹੁਤ ਸਾਰੇ ਬਹੁਤ ਸਾਰੀ ਸਪੋਰਟ ਮਿਲੀ ਹੈ ਤਿੰਨਾਂ ਚਾਰ ਦਿਨਾਂ ਵਿੱਚ, ਬਹੁਤ ਜ਼ਿਆਦਾ ਸਬਸਕ੍ਰਾਈਬਰ ਵਧੇ ਅਤੇ ਬਹੁਤ ਹੀ ਚੰਗਾ ਲੱਗਿਆ। ਅਤੇ ਇੱਧਰ ਆਪਾਂ ਨੇ ਸਾਰਾ ਮਿਕਸ ਕਰ ਲਿਆ। Thank you so much ਜਿਹੜੀਆਂ ਭੈਣਾਂ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਹਰ ਰੋਜ਼ ਦੀ ਰੋਜ਼, ਅਤੇ ਦਿਲ ਬਹੁਤ ਵੱਧਦਾ ਗਾ। ਅਤੇ ਆਪਾਂ ਹੁਣ ਮਿਕਸ ਕਰਕੇ ਨਾਲ ਆਪਾਂ ਪਹਿਲਾਂ ਨਿੰਬੂ ਦਾ ਰਸ ਪਾ ਲਿਆ ਅਤੇ ਨਾਲ ਹੀ ਆਪਾਂ ਨੇ ਦਹੀਂ ਮਾੜਾ ਜਿਹਾ ਉਹ ਕੀਤਾ ਸੀਗਾ, ਮੈਂ ਫੈਂਟ ਲਿਆ ਸੀਗਾ, ਜ਼ਿਆਦਾ ਨਹੀਂ ਫੈਂਟਿਆ ਸੀ, ਥੋੜ੍ਹਾ ਜਿਹਾ ਹੀ ਫੈਂਟਿਆ ਸੀਗਾ। ਅਤੇ ਇਹ ਕਹਿੰਦੇ ਸਾਨੂੰ ਇਵੇਂ ਦੀ ਚਾਟ ਚਾਹੀਦੀ ਆ ਮਾਮੀ ਜੀ। ਮਨਵੀਰ ਨਾਲ ਲੱਗੀ ਸੀਗੀ, ਉਹ ਕਹੂਗੀ ਮੈਂ ਉਹ ਕਰਦੀ ਹਾਂ, ਮੈਂ ਉਹ ਕਰਦੀ ਹਾਂ, ਮੈਂ ਬਣਾਉਂਦੀ ਹਾਂ, ਮੈਂ ਬਣਾਉਂਦੀ ਹਾਂ। ਚੱਲ ਬੱਚੇ ਨੂੰ ਕੰਮ ਵੀ ਸਿੱਖਣਾ ਚਾਹੀਦਾ, ਸਿਖਾਉਣਾ ਵੀ ਚਾਹੀਦਾ, ਥੋੜ੍ਹਾ ਬਹੁਤ ਕਰ ਲੈਂਦੀਆਂ ਆਪਦੀ ਮੰਮਾ ਕੋਲੋਂ। ਅਤੇ ਇੱਧਰ ਆਪਾਂ ਨਾਲੇ ਜਿਹੜਾ ਇਮਲੀ ਦਾ ਪਾਣੀ ਅਤੇ ਥੋੜ੍ਹੀ ਜਿਹੀ ਮੈਂ ਇਹਦੇ 'ਚ ਟਮਾਟੋ ਸੌਸ ਮਿਕਸ ਕਰਤੀ ਸੀ। ਇਹ ਤਾਂ ਕਹਿੰਦੇ ਸੀ ਨਹੀਂ ਪਾਉਣੀ, ਪਰ ਮੈਂ ਇਹਨਾਂ ਤੋਂ ਚੋਰੀ ਥੋੜ੍ਹੀ ਜਿਹੀ ਮਿਕਸ ਕਰ ਦਿੱਤੀ। ਅਤੇ ਆਪਾਂ ਲੋੜ ਅਨੁਸਾਰ ਮਸਾਲੇ ਪਾਵਾਂਗੇ। ਕਹਿੰਦੇ ਸਾਨੂੰ ਜ਼ਿਆਦਾ ਮਸਾਲਾ ਨਹੀਂ ਚਾਹੀਦਾ, ਸਿੰਪਲ ਚਾਟ ਚਾਹੀਦਾ ਹੈਗਾ। ਅਤੇ ਮੈਂ ਚਾਟ ਮਸਾਲਾ ਥੋੜ੍ਹਾ ਜਿਹਾ ਪਾਉਂਗੀ। ਇਹ ਕਹਿੰਦੀਆਂ ਨੇ ਵੀ ਸਾਨੂੰ ਜ਼ਿਆਦਾ ਡਾ ਉਹ ਨਹੀਂ ਚਾਹੀਦਾ, ਸਪਾਈਸੀ ਨਹੀਂ ਚਾਹੀਦਾ ਗਾ। ਅਤੇ ਅਗਰ ਤੁਸੀਂ ਮਾਮੀ ਜੀ ਸਪਾਈਸੀ ਖਾਣਾ ਤਾਂ ਤੁਸੀਂ ਸਪਾ ਆਪਦਾ ਵੱਖਰਾ ਵੱਖਰੀਆਂ ਹੋਰ ਮਿਰਚਾਂ ਪਾ ਲਓ, ਹੋਰ ਕੁਛ ਪਾ ਲਓ, ਇਹ ਪਾ ਲਓ, ਕਿਉਂਕਿ ਦੀਵਾਲੀ ਦੀਆਂ ਕਰਕੇ ਸਫਾਈਆਂ ਕਰਦੇ ਸੀਗੇ। ਅਤੇ ਇੱਧਰ ਆਪਾਂ ਨਮਕ ਪਾਵਾਂਗੇ, ਕਿਉਂਕਿ ਇਮਲੀ ਵਿੱਚ ਵੀ ਨਮਕ ਹੁੰਦਾ ਹੈ ਨਾ, ਅਤੇ ਚਾਟ ਮਸਾਲੇ ਵਿੱਚ ਵੀ। ਅਤੇ ਆਪਾਂ ਜ਼ਿਆਦਾ ਮਸਾਲੇ ਨਹੀਂ ਪਾਏਗੇ ਅਤੇ ਸਿੰਪਲ ਜਿਹੀ ਚਾਟ ਬਣਾਈ। ਨਾਲ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾ ਲਈ। ਮੈਂ ਚਿਲੀ ਫਲੈਕਸ ਵਗੈਰਾ ਕੁਛ ਨਹੀਂ ਪਾਈ, ਕਿਉਂਕਿ ਫਿਰ ਇਹ ਬੱਚਿਆਂ ਨੇ ਖਾਣਾ, ਇਹ ਜ਼ਿਆਦੀਆਂ ਮਿਰਚਾਂ ਮੁਰਚਾਂ ਨਹੀਂ ਲਾਈਕ ਕਰਦੇ ਗੇ। ਅਤੇ ਆਪਾਂ ਨੇ ਹਿਸਾਬ ਦਾ ਹੀ ਪਾਇਆ। ਇਹ ਚਾਟ ਬਹੁਤ ਬਹੁਤ ਵਧੀਆ ਬਣਦੀ ਆ, ਕਿਉਂਕਿ ਮੈਨੂੰ ਤਾਂ ਇਹ ਬਹੁਤ ਪਸੰਦ ਆ। ਅਗਰ ਤੁਸੀਂ ਤੁਸੀਂ ਵੀਡੀਓ ਲਾਈਕ ਕਰਦੇ ਹੋ ਤਾਂ ਜ਼ਰੂਰ ਦੱਸਿਓ। ਮਿਲਾਂਗੇ ਨੈਕਸਟ ਰੈਸਪੀ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।